ਉਲਟਾ ਸੈਂਟਰ ਸਟੇਟ ਥੋਪੇ ਹੋਏ ਨੇ ਤੇ 200 ਰੁਪਇਆ ਜਜ਼ੀਆ ਟੈਕਸ ਸਾਥੋਂ ਜਬਰੀ ਵਸੂਲਿਆ ਜਾ ਰਿਹਾ ਹੈ। ਇਹ ਸਾਡਾ ਉਹਨਾਂ ਨੂੰ ਸੁਨੇਹਾ ਦੇ ਦਿਓ ਤੇ ਆਉਣ ਵਾਲਾ ਸੁਪਨਾ ਭੁੱਲ ਜਾਣ, ਲੋਕਾਂ ਨੇ ਇਹਨਾਂ ਨੂੰ ਰੋਲਣਾ, ਸੜਕਾਂ ਦੇ ਉੱਤੇ ਰੋਲਣਾ ਹੈ। ਤੇ ਨਾਲ ਹੀ ਅਸੀਂ ਅਗਲਾ ਪ੍ਰੋਗਰਾਮ ਉਲੀਕ ਦਿੱਤਾ ਹੈ। ਉਹਨਾਂ ਨੂੰ ਦੱਸ ਦਿਓ ਵੀ ਤੁਹਾਡਾ ਪੰਜਾਬ 'ਚ ਕੋਈ ਮੰਤਰੀ ਇੱਦਾਂ ਦਾ ਨਹੀਂ ਹੋਊਗਾ ਜਿਹਦੀ ਕੋਠੀ ਦਾ ਘਿਰਾਓ ਅਗਲੇ ਦਸੰਬਰ ਮਹੀਨੇ 'ਚ ਨਹੀਂ ਕਰਾਂਗੇ। ਸਾਰਿਆਂ ਦੀ ਕੋਠੀਆਂ ਦੇ ਮੋਹਰੇ ਜਾ ਕੇ, ਅਲੀਸ਼ਾਨ ਬੰਗਲਿਆਂ ਦੇ ਮੋਹਰੇ ਜਾ ਕੇ ਫਿਰ ਸਿਆਪਾ ਕਰਾਂਗੇ। ਸਾਡਾ ਸੁਨੇਹਾ ਦੇ ਦਿਓ।
ਕਾਰਨ ਇਹ ਹੈ ਕਿ ਜੋ ਵੀ ਸਾਡੇ ਸਾਰੇ ਮੁਲਾਜ਼ਮਾਂ ਨੂੰ ਪਰੇਸ਼ਾਨੀਆਂ ਆ ਰਹੀਆਂ ਆ, ਉਹਨਾਂ ਦੀਆਂ ਅਸੀਂ ਜਾਣੀ ਕਿ ਚਾਹੁੰਦੇ ਹਾਂ ਕਿ ਸਾਡਾ ਇਹਨਾਂ ਦਾ ਸਮੱਸਿਆਵਾਂ ਦਾ ਹੱਲ ਛੇਤੀ ਕੀਤਾ ਜਾਵੇ। ਆਸ਼ਾ ਵਰਕਰ ਆ, ਮਿਡ ਡੇ ਮੀਲ ਤੇ ਆਂਗਣਵਾੜੀ ਵਰਕਰਾਂ ਨੂੰ ਘੱਟੋ ਘੱਟ ਉਜਰਤ ਦੇ ਘੇਰੇ ਵਿੱਚ ਜਲਦ ਤੋਂ ਜਲਦ ਲਿਆਂਦਾ ਜਾਵੇ, ਨਹੀਂ ਤਾਂ ਅਸੀਂ ਪੰਜਾਬ ਕੋਆਰਡੀਨੇਟਰ ਫੈਡਰੇਸ਼ਨ ਦੀ ਮਤਲਬ ਕਿ ਸਰਪ੍ਰਸਤੀ ਦੇ ਹੇਠ ਜੋ ਵੀ ਸਾਡੇ ਤੋਂ ਬਣੂਗਾ, ਅਸੀਂ ਆਉਣ ਵਾਲੇ ਇਹਨਾਂ ਨੂੰ ਚੋਣਾਂ ਦੇ ਵਿੱਚ ਵੀ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ ਤੇ ਜੇ ਸਾਡੀਆਂ ਇਹਨਾਂ ਨੇ ਮੰਗਾਂ ਛੇਤੀ ਤੋਂ ਛੇਤੀ ਹੱਲ ਨਾ।